ਕਹਿੰਦੇ ਆ ਕਿ ਜਦੋਂ ਇਨਸਾਨ ਇਸ ਦੁਨੀਆ ਤੋਂ ਅੱਕ ਜਾਂਦਾ ਹੈ, ਜਦੋਂ ਇਹ ਦੁਨੀਆ ਤੋਂ ਇਨਸਾਨ ਪਰੇਸ਼ਾਨ ਹੋ ਜਾਂਦਾ ਹੈ, ਫਿਰ ਉਸ ਕੋਲ ਇੱਕ ਹੀ ਰਸਤਾ ਹੁੰਦਾ, ਉਸ ਨੂੰ ਇੱਕ ਹੀ ਚੀਜ਼ ਦੀਂਹਦੀ ਹੈ, ਉਹ ਦੀਂਹਦਾ ਪਰਮਾਤਮਾ। ਫਿਰ ਉਸ ਦਾ ਧਿਆਨ ਪਰਮਾਤਮਾ ਵੱਲ ਹੁੰਦਾ ਹੈ ਤੇ ਫਿਰ ਹੀ ਉਸ ਦੇ ਮਨ ਨੂੰ ਸ਼ਾਂਤੀ ਮਿਲਦੀ ਹੈ। ਇਹ ਸੱਚੀ ਘਟਨਾ ਦੇ ਵਿੱਚ ਵੀ ਇੱਕ ਔਰਤ ਜੋ ਦੁਨੀਆ ਤੋਂ ਪਰੇਸ਼ਾਨ ਹੋ ਗਈ ਤੇ ਉਸ ਨੇ ਸੋਚਿਆ ਕਿ ਪਰਮਾਤਮਾ ਦਾ ਧਿਆਨ ਕੀਤਾ ਜਾਵੇ, ਪਰਮਾਤਮਾ ਦੀ ਸ਼ਰਨ 'ਚ ਜਾਇਆ ਜਾਵੇ, ਤੇ ਫਿਰ ਉਹ ਇੱਕ ਧਾਰਮਿਕ ਅਸਥਾਨ ਤੇ ਚਲੀ ਜਾਂਦੀ ਹੈ ਆਪਣੇ ਮਨ ਨੂੰ ਸ਼ਾਂਤ ਕਰਨ ਲਈ। ਪਰ ਉੱਥੇ ਜੋ ਉਸ ਨਾਲ ਹੁੰਦਾ ਹੈ, ਉਸ ਨੂੰ ਸੁਣ ਕੇ ਸਭ ਦੇ ਰੌਂਗਟੇ ਖੜੇ ਹੋ ਗਏ। ਜਦੋਂ ਤੁਸੀਂ ਵੀ ਸੁਣੋਗੇ ਤਾਂ ਤੁਹਾਡੇ ਮਨ ਵਿੱਚ ਵੀ ਇਹੀ ਗੱਲ ਆਏਗੀ ਕਿ ਦੇਖ ਤੇਰੇ ਸੰਸਾਰ ਕੀ ਹਾਲਤ ਕਿਆ ਹੋ ਗਈ ਭਗਵਾਨ, ਕਿਤਨਾ ਬਦਲ ਗਿਆ ਇਨਸਾਨ, ਕਿਤਨਾ ਬਦਲ ਗਿਆ ਇਨਸਾਨ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇੱਕ ਕੁੜੀ ਜਿਸ ਦੀ ਉਮਰ ਲਗਭਗ ਤੀਹ ਸਾਲ ਸੀ, ਔਰਤ ਜੋ ਵਿਆਹੀ ਹੋਈ ਸੀ, ਉਹ ਆਪਣੇ ਪਰਿਵਾਰ ਦੇ ਨਾਲ ਰਹਿੰਦੀ ਸੀ। ਇਸ ਦਾ ਚਾਰ ਸਾਲਾ ਬੱਚਾ ਸੀ, ਇਸ ਦਾ ਪਤੀ ਤੇ ਇਸ ਦੀ ਸੱਸ ਸਨ। ਪਰ ਇਸ ਦੇ ਘਰ ਦੇ ਵਿੱਚ ਥੋੜੇ ਸਮੇਂ ਬਾਅਦ ਝਗੜਾ ਹੁੰਦਾ ਰਹਿੰਦਾ ਸੀ, ਜਾਣੀ ਇਸ ਦਾ ਆਪਣੇ ਪਤੀ ਤੇ ਆਪਣੀ ਸੱਸ ਦੇ ਨਾਲ ਝਗੜਾ ਹੁੰਦਾ ਰਹਿੰਦਾ ਸੀ। ਜਦੋਂ ਝਗੜਾ ਹੁੰਦਾ ਤਾਂ ਇਹ ਔਰਤ ਆਪਣੇ ਪੇਕੇ ਚਲੀ ਜਾਂਦੀ, ਆਪਣੇ ਪਿਤਾ ਕੋਲ। ਕਈ ਵਾਰ ਇਦਾਂ ਹੋਇਆ ਤੇ ਝਗੜਾ ਹੁੰਦਾ, ਇਹ ਆਪਣੇ ਪਿਤਾ ਕੋਲ ਚਲੀ ਜਾਂਦੀ। ਫਿਰ ਜਦੋਂ ਮਾਮਲਾ ਸ਼ਾਂਤ ਹੋ ਜਾਂਦਾ, ਜਦੋਂ ਗੁੱਸਾ ਢੈਲਾ ਹੋ ਜਾਂਦਾ ਤੇ ਇਹ ਵਾਪਸ ਆ ਜਾਂਦੀ ਹੈ। ਪਰ ਛੇ ਜੁਲਾਈ ਦੋ ਹਜ਼ਾਰ ਚੌਵੀ ਨੂੰ ਇਹਨਾਂ ਦਾ ਫਿਰ ਝਗੜਾ ਹੋਇਆ, ਜਾਣੀ ਇਸ ਔਰਤ ਦਾ ਆਪਣੇ ਪਤੀ ਤੇ ਸੱਸ ਦੇ ਨਾਲ ਝਗੜਾ ਹੋਇਆ। ਤਾਂ ਇਹ ਗੁੱਸੇ ਦੇ ਵਿੱਚ ਆਪਣੇ ਚਾਰ ਸਾਲਾ ਪੁੱਤਰ ਨੂੰ ਘਰ ਛੱਡ ਕੇ ਘਰੋਂ ਆ ਜਾਂਦੀ ਹੈ। ਛੇ ਜੁਲਾਈ ਲੰਘਦੀ ਹੈ, ਸੱਤ ਜੁਲਾਈ ਆ ਜਾਂਦੀ ਹੈ। ਹੁਣ ਪਤੀ ਨੂੰ ਲੱਗਦਾ ਹੈ ਕਿ ਉਸ ਦਾ ਕੋਈ ਸੁੱਖ ਸੁਨੇਹਾ ਨਹੀਂ ਆਇਆ, ਨਾ ਹੀ ਉਸ ਦੇ ਪਿਤਾ ਦਾ ਕੋਈ ਫੋਨ ਆਇਆ। ਤਾਂ ਇਹ ਆਪਣੀ ਪਤਨੀ ਦੀ ਫਿਕਰ ਕਰਦਾ ਹੈ ਤੇ ਆਪਣੇ ਸਹੁਰੇ ਨੂੰ ਫੋਨ ਕਰਦਾ ਹੈ। ਉਸ ਨੂੰ ਪੁੱਛਦਾ ਹੈ ਕਿ ਤੁਹਾਡੇ ਕੋਲ ਮੇਰੀ ਪਤਨੀ ਆਈ ਹੈ? ਤਾਂ ਇਸ ਦਾ ਸਹੁਰਾ ਕਹਿੰਦਾ ਕਿ ਨਹੀਂ, ਮੇਰੇ ਕੋਲ ਨਹੀਂ ਆਈ। ਇਹ ਸੁਣ ਕੇ ਪਤੀ ਪਰੇਸ਼ਾਨ ਹੋ ਜਾਂਦਾ ਹੈ। ਪਤੀ ਸੋਚਦਾ ਕਿ ਫਿਰ ਜੇ ਆਪਣੇ ਇਹ ਪਿਤਾ ਕੋਲ ਨਹੀਂ ਗਈ ਤਾਂ ਫਿਰ ਹੋਰ ਗਈ ਕਿੱਥੇ? ਤਾਂ ਉਹ ਆਪਣੇ ਤੌਰ ਤੇ ਉਸ ਦੀ ਤਲਾਸ਼ ਕਰਦਾ ਹੈ। ਇੱਧਰ ਇਸ ਔਰਤ ਦਾ ਪਿਤਾ ਵੀ ਉਸ ਦੀ ਤਲਾਸ਼ ਕਰਦਾ ਹੈ। ਇੱਧਰ ਉੱਧਰ ਸਾਰੇ ਕਿਤੇ ਉਸ ਦੀ ਤਲਾਸ਼ ਕੀਤੀ ਜਾਂਦੀ ਹੈ। ਸਕੇ ਸੰਬੰਧੀ ਰਿਸ਼ਤੇਦਾਰਾਂ ਨੂੰ ਵੀ ਪੁੱਛਿਆ ਜਾਂਦਾ ਹੈ, ਪਰ ਉਸ ਦਾ ਕੁਝ ਵੀ ਪਤਾ ਨਹੀਂ ਲੱਗਦਾ। ਹੁਣ ਸੱਤ ਜੁਲਾਈ ਨੂੰ ਇਸ ਔਰਤ ਦੀ ਗੁੰਮਸ਼ੁਦਗੀ ਦੀ ਰਿਪੋਰਟ ਇਸ ਦੇ ਪਿਤਾ ਵੱਲੋਂ ਐਨ ਸੀ ਆਰ ਪੁਲਿਸ ਸਟੇਸ਼ਨ ਦੇ ਵਿੱਚ ਲਿਖਵਾਈ ਜਾਂਦੀ ਹੈ। ਪੁਲਿਸ ਵੀ ਹੁਣ ਇਸ ਦੀ ਤਲਾਸ਼ ਕਰਦੀ ਹੈ। ਹੁਣ ਅੱਠ ਜੁਲਾਈ ਆ ਜਾਂਦੀ ਹੈ ਤੇ ਥਾਣਾ ਸਿਲ ਡਾਏਘਰ ਦੇ ਅਧੀਨ ਪੈਂਦੀ M I D C road Kalyan ਫਾਟਕ, ਇਸ ਦੇ ਕੋਲ ਇੱਕ ਗਣੇਸ਼ ਜੀ ਦਾ ਮੰਦਿਰ ਸਥਿਤ ਹੈ ਇੱਕ ਪਹਾੜੀ ਦੇ ਉੱਤੇ। ਉਸ ਪਹਾੜੀ ਦੀ ਇੱਕ ਖਾਈ ਦੇ ਵਿੱਚ ਬੱਕਰੀਆਂ ਚਰਾਉਣ ਵਾਲਿਆਂ ਨੂੰ ਇੱਕ ਲਾਸ਼ ਪਈ ਦਿਖਾਈ ਦਿੰਦੀ ਹੈ, ਤਾਂ ਉਹ ਉਸ ਨੂੰ ਦੇਖ ਕੇ ਹੈਰਾਨ ਹੋ ਜਾਂਦੇ ਆ ਤੇ ਉਹਨਾਂ ਨੂੰ ਲੱਗਦਾ ਕਿ ਪੁਲਿਸ ਨੂੰ ਸੂਚਿਤ ਕਰਨਾ ਚਾਹੀਦਾ ਹੈ। ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਪੁਲਿਸ ਮੌਕੇ ਤੇ ਆਉਂਦੀ ਹੈ, ਲਾਸ਼ ਦੀ ਸ਼ਨਾਖਤ ਕਰਦੀ ਹੈ, ਲਾਸ਼ ਨੂੰ ਦੇਖਦੀ ਹੈ ਤੇ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਦੀ ਹੈ ਤੇ ਇਸ ਦੀ ਸੂਚਨਾ ਉਹ ਆਸੇ-ਪਾਸੇ ਦੇ ਸਾਰੇ ਪੁਲਿਸ ਸਟੇਸ਼ਨਾਂ ਦੇ ਵਿੱਚ ਦਿੰਦੀ ਹੈ ਕਿ ਜੇ ਕਿਸੇ ਵੀ ਪੁਲਿਸ ਸਟੇਸ਼ਨ ਦੇ ਵਿੱਚ ਕੋਈ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਗਈ ਹੋਵੇ ਤਾਂ ਸਾਡੇ ਨਾਲ ਰਾਬਤਾ ਕਾਇਮ ਕਰੋ। ਇਹ ਗੱਲ ਹੁਣ ਐਨ ਸੀ ਆਰ ਪੁਲਿਸ ਸਟੇਸ਼ਨ ਦੀ ਪੁਲਿਸ ਨੂੰ ਵੀ ਪਤਾ ਲੱਗਦੀ ਹੈ, ਤਾਂ ਇਹ ਦੋਨੇ ਥਾਣਿਆਂ ਦੀ ਪੁਲਿਸ ਇੱਕ ਦੂਜੇ ਨਾਲ ਰਾਬਤਾ ਕਾਇਮ ਕਰਦੀ ਹੈ, ਫੋਟੋਆਂ ਭੇਜਦੇ ਨੇ ਤੇ ਉਸ ਤੋਂ ਪਤਾ ਲੱਗਦਾ ਕਿ ਇਹ ਤਾਂ ਉਹੀ ਔਰਤ ਆ ਜਿਸ ਦੀ ਸੱਤ ਜੁਲਾਈ ਨੂੰ ਇਹਨਾਂ ਨੇ ਰਿਪੋਰਟ ਲਿਖਾਈ ਸੀ। ਪਰ ਐਨ ਸੀ ਆਰ ਪੁਲਿਸ ਸਟੇਸ਼ਨ ਦੀ ਪੁਲਿਸ ਹੁਣ ਇਸ ਔਰਤ ਦੇ ਪਿਤਾ ਨੂੰ ਆਪਣੇ ਨਾਲ ਲੈ ਕੇ ਜਾਂਦੀ ਹੈ ਸ਼ਨਾਖਤ ਕਰਨ ਲਈ। ਜਦੋਂ ਪਿਤਾ ਲਾਸ਼ ਨੂੰ ਦੇਖਦਾ ਤਾਂ ਉੱਚੀ ਉੱਚੀ ਰੋਣ ਲੱਗਦਾ ਹੈ। ਉਹ ਕਹਿੰਦਾ ਕਿ ਹਾਂ, ਇਹ ਤਾਂ ਮੇਰੀ ਧੀ ਦੀ ਲਾਸ਼ ਹੈ। ਪੁਲਿਸ ਹੁਣ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਜਦੋਂ ਭੇਜਦੀ ਹੈ ਤਾਂ ਪੋਸਟਮਾਰਟਮ ਦੀ ਜੋ ਰਿਪੋਰਟ ਆਉਂਦੀ ਹੈ ਉਹ ਸੁਣ ਕੇ ਸਭ ਹੈਰਾਨ ਹੋ ਜਾਂਦੇ ਆ, ਕਿਉਂਕਿ ਇਸ ਔਰਤ ਨੂੰ ਲੱਗ ਰਿਹਾ ਸੀ ਕਿ ਕਿਸੇ ਨੇ ਪਹਾੜੀ ਦੇ ਉੱਤੋਂ ਸੁੱਟਿਆ, ਕਿਉਂਕਿ ਇਸ ਦੇ ਉੱਪਰ ਜਗ੍ਹਾ ਜਗ੍ਹਾ ਤੇ ਸੱਟਾਂ ਦੇ ਨਿਸ਼ਾਨ ਸਨ। ਪਰ ਪੋਸਟਮਾਰਟਮ 'ਚ ਇੱਕ ਗੱਲ ਹੋਰ ਨਿਕਲ ਕੇ ਆਈ ਕਿ ਇਸ ਦੇ ਨਾਲ ਤਾਂ ਗੈਂਗ ਰੇਪ ਹੋਇਆ ਹੈ। ਪੁਲਿਸ ਹੁਣ ਜਾਂਚ ਦੇ ਵਿੱਚ ਲੱਗ ਜਾਂਦੀ ਹੈ, ਸੀਸੀਟੀਵੀ ਕੈਮਰੇ ਦੇਖੇ ਜਾਂਦੇ ਆ, ਤਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਆਉਂਦਾ ਹੈ ਕਿ ਛੇ ਜੁਲਾਈ ਨੂੰ ਇਹ ਔਰਤ ਇੱਧਰ ਮੰਦਰ ਵੱਲ ਆਈ ਸੀ ਤੇ ਮੰਦਰ ਦੇ ਨੇੜੇ ਇੱਕ ਪੂਜਾ ਪੰਜਾਬ ਹੋਟਲ ਹੈ, ਉਸ ਵਿੱਚ ਬੈਠ ਕੇ ਕੁਝ ਖਾਂਦੀ ਹੈ ਤੇ ਇਹ ਸੀਸੀਟੀਵੀ ਕੈਮਰੇ ਦੇ ਵਿੱਚ ਆਉਂਦਾ ਹੈ। ਉਸ ਤੋਂ ਬਾਅਦ ਪੁਲਿਸ ਨੂੰ ਪਤਾ ਲੱਗਦਾ ਕਿ ਇਹ ਮੰਦਰ ਵੱਲ ਆਉਂਦੀ ਹੈ। ਮੰਦਰ ਦੇ ਵਿੱਚ ਜਦੋਂ ਇਹ ਆਉਂਦੀ ਹੈ ਤਾਂ ਮੰਦਰ ਦੇ ਜੋ ਪੁਰਾਣੇ ਪੁਜਾਰੀ ਹੁੰਦੇ ਨੇ ਉਹ ਪੰਜ ਜੁਲਾਈ ਨੂੰ ਗੋਰਖਪੁਰ ਲਈ ਨਿਕਲ ਗਏ ਹੁੰਦੇ ਨੇ, ਜਾਣੀ ਉਹਨਾਂ ਨੇ ਗੋਰਖਪੁਰ ਤੇ ਅਯੋਧਿਆ ਜਾਣਾ ਹੁੰਦਾ ਹੈ। ਪੁਰਾਣੇ ਪੁਜਾਰੀ ਤਾਂ ਇੱਥੋਂ ਚਲੇ ਜਾਂਦੇ ਨੇ, ਪਰ ਇਸ ਮੰਦਰ ਦੇ ਵਿੱਚ ਤਿੰਨ ਪੁਜਾਰੀ ਰੁਕੇ ਹੋਏ ਸੀ ਜਿਨ੍ਹਾਂ ਕੋਲ ਇਹ ਔਰਤ ਪਹੁੰਚਦੀ ਹੈ, ਕਿਉਂਕਿ ਇਹ ਔਰਤ ਇਸ ਮੰਦਰ ਦੇ ਵਿੱਚ ਆਪਣੀਆਂ ਸਹੇਲੀਆਂ ਨਾਲ ਪਹਿਲਾਂ ਵੀ ਆਈ ਸੀ। ਇਸ ਕਾਰਨ ਇਸ ਨੂੰ ਲੱਗਿਆ ਕਿ ਇਸ ਮੰਦਰ ਦੇ ਵਿੱਚ ਜਾਇਆ ਜਾਵੇ, ਇੱਥੇ ਆ ਕੇ ਮਨ ਨੂੰ ਸਕੂਨ ਮਿਲਦਾ ਹੈ, ਇਸ ਲਈ ਇਹ ਮੰਦਰ ਦੇ ਵਿੱਚ ਆਉਂਦੀ ਹੈ ਤੇ ਇਹਨਾਂ ਪੁਜਾਰੀਆਂ ਨੂੰ ਮਿਲਦੀ ਹੈ।
ਇਹਨਾਂ ਨੂੰ ਦੱਸਦੀ ਹੈ ਕਿ ਮੇਰੀ ਮਾਂ ਨਾਲ, ਮੇਰੀ ਸੱਸ ਨਾਲ, ਮੇਰੇ ਪਤੀ ਨਾਲ ਮੇਰਾ ਝਗੜਾ ਹੋ ਗਿਆ, ਮੈਂ ਇੱਥੇ ਕੁਝ ਦਿਨ ਰਹਾਂਗੀ। ਤਾਂ ਇਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਤੂੰ ਇੱਥੇ ਪਰਮਾਤਮਾ ਦੀ ਸ਼ਰਨ ਦੇ ਵਿੱਚ ਆਈ ਆਂ, ਜਿੰਨਾ ਸਮਾਂ ਤੇਰਾ ਦਿਲ ਕਰਦਾ ਹੈ ਓਨਾ ਸਮਾਂ ਤੂੰ ਇੱਥੇ ਰਹਿ ਸਕਦੀ ਹੈ, ਪਰਮਾਤਮਾ ਦਾ ਭਜਨ ਕਰ ਸਕਦੀ ਹੈ। ਪਰ ਇਹਨਾਂ ਤਿੰਨਾਂ ਦੇ ਮਨ ਦੇ ਵਿੱਚ ਕੁਝ ਹੋਰ ਚੱਲ ਰਿਹਾ ਸੀ। ਇਹਨਾਂ ਦੀ ਇਸ ਉੱਤੇ ਨੀਅਤ ਵਿਗੜ ਜਾਂਦੀ ਹੈ ਤੇ ਇਹ ਤਿੰਨੋਂ ਪਲਾਨ ਕਰਦੇ ਆ ਕਿ ਇਸ ਨਾਲ ਸੰਬੰਧ ਬਣਾਏ ਜਾਣ। ਹੁਣ ਜਦੋਂ ਸ਼ਾਮ ਹੁੰਦੀ ਹੈ, ਸ਼ਾਮ ਨੂੰ ਇਸ ਨੂੰ ਚਾਹ ਦਿੰਦੇ ਨੇ ਕਿ ਚਾਹ ਪੀ ਲੈ, ਪਰ ਚਾਹ ਦੇ ਵਿੱਚ ਇਹ ਨਸ਼ੀਲਾ ਪਦਾਰਥ ਮਿਲਾ ਦਿੰਦੇ ਆ, ਜਿਸ ਨੂੰ ਪੀਣ ਨਾਲ ਇਹ ਬੇਹੋਸ਼ ਹੋ ਜਾਂਦੀ ਹੈ। ਉਸ ਤੋਂ ਬਾਅਦ ਇਹ ਇੱਕ ਕਮਰੇ ਦੇ ਵਿੱਚ ਉਸ ਦੇ ਨਾਲ ਤਿੰਨੋਂ ਬਾਰੀ-ਬਾਰੀ ਬਲਾਤਕਾਰ ਕਰਦੇ ਆ। ਜਦੋਂ ਤੱਕ ਇਹਨਾਂ ਦਾ ਮਨ ਨਹੀਂ ਭਰਦਾ, ਇਹ ਉਸ ਔਰਤ ਦੇ ਨਾਲ ਬਲਾਤਕਾਰ ਕਰਦੇ ਆ, ਕਿਉਂਕਿ ਉਹ ਤਾਂ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੁੰਦੀ ਹੈ। ਪਰ ਰਾਤ ਨੂੰ ਜਦੋਂ ਉਸ ਨੂੰ ਹੋਸ਼ ਆਉਂਦਾ ਹੈ ਤੇ ਉਹ ਆਪਣੇ ਆਪ ਨੂੰ ਦੇਖਦੀ ਹੈ ਤੇ ਇਹ ਪੁਜਾਰੀ ਵੀ ਉਸ ਦੇ ਨਾਲ ਹੀ ਪਏ ਸੀ, ਤਾਂ ਉਹ ਘਬਰਾ ਜਾਂਦੀ ਹੈ, ਉਹ ਚੀਕਾਂ ਮਾਰਦੀ ਹੈ, ਰੌਲਾ ਪਾਉਂਦੀ ਹੈ ਤੇ ਇਹ ਪੁਜਾਰੀ ਵੀ ਉੱਠ ਖੜਦੇ ਆ। ਇਹਨਾਂ ਨੇ ਸੋਚਿਆ ਕਿ ਜੇ ਇਹ ਇੱਥੋਂ ਜਿਉਂਦੀ ਚਲੀ ਗਈ ਤਾਂ ਸਾਡਾ ਭਾਂਡਾ ਫੋੜ ਦੇਵੇਗੀ, ਇਸ ਤੋਂ ਪਹਿਲਾਂ ਇਸ ਨੂੰ ਮਾਰ ਦਿੱਤਾ ਜਾਵੇ। ਉਹ ਇਸ ਦਾ ਗਲ ਘੁੱਟਦੇ ਨੇ। ਗਲ ਘੁੱਟਣ ਤੋਂ ਬਾਅਦ ਇਹ ਬੇਹੋਸ਼ ਹੋ ਜਾਂਦੀ ਹੈ, ਮਰਦੀ ਨਹੀਂ। ਇਹ ਇਸ ਨੂੰ ਕਮਰੇ ਦੇ ਵਿੱਚ ਬੰਦ ਕਰ ਦਿੰਦੇ ਆ। ਪਰ ਜਦੋਂ ਫਿਰ ਸੱਤ ਜੁਲਾਈ ਨੂੰ ਉਹ ਕਮਰਾ ਖੋਲ੍ਹਦੇ ਆ ਤਾਂ ਇਹ ਜਿਉਂਦੀ ਹੁੰਦੀ ਹੈ। ਹੁਣ ਇਹ ਸੋਚਦੇ ਆ ਕਿ ਇਸ ਨੂੰ ਪਹਾੜੀ ਦੇ ਉੱਤੋਂ ਧੱਕਾ ਦੇ ਦਿੱਤਾ ਜਾਵੇ, ਜਿਸ ਨਾਲ ਇਸ ਦੀ ਮੌਤ ਹੋ ਜਾਏਗੀ ਤੇ ਸਾਡੇ ਇਸ ਕੁਕਰਮ ਦਾ, ਸਾਡੇ ਇਸ ਘਿਨਾਉਣੇ ਕਾਂਡ ਦਾ ਕਿਸੇ ਨੂੰ ਵੀ ਨਹੀਂ ਪਤਾ ਲੱਗੇਗਾ। ਇਹ ਇਸ ਔਰਤ ਨੂੰ ਪਹਾੜੀ ਦੇ ਉੱਤੋਂ ਧੱਕਾ ਦੇ ਦਿੰਦੇ ਨੇ ਤੇ ਇਸ ਦੀ ਹੇਠਾਂ ਡਿੱਗਣ ਦੇ ਨਾਲ ਮੌਤ ਹੋ ਜਾਂਦੀ ਹੈ, ਜੋ ਜਾਣਕਾਰੀ ਪ੍ਰਾਪਤ ਹੋਈ ਹੈ। ਇਹ ਜੋ ਤਿੰਨੋਂ ਪੁਜਾਰੀ ਹੁੰਦੇ ਨੇ, ਇਹਨਾਂ ਦੇ ਨਾਮ ਉੱਤਰ ਪ੍ਰਦੇਸ਼ ਦੇ ਪ੍ਰਤਾਪਗੜ੍ਹ ਦਾ ਰਹਿਣ ਵਾਲਾ ਰਾਜਕੁਮਾਰ ਪਾਂਡੇ ਤੇ ਦੂਸਰਾ ਸ਼ਾਮ ਸੁੰਦਰ ਸੰਤੋਸ਼ ਕੁਮਾਰ ਮਿਸ਼ਰਾ, ਜਿਸ ਦੀ ਉਮਰ ਪੰਤਾਲੀ ਸਾਲ ਹੈ। ਪਾਂਡੇ ਦੀ ਉਮਰ ਚੁਰੰਜਾ ਸਾਲ ਹੁੰਦੀ ਹੈ, ਇਸ ਦੀ ਉਮਰ ਪੰਤਾਲੀ ਸਾਲ ਹੈ। ਇਹ ਵੀ ਉੱਤਰ ਪ੍ਰਦੇਸ਼ ਦੇ ਪ੍ਰਤਾਪਗੜ੍ਹ ਦਾ ਰਹਿਣ ਵਾਲਾ। ਤੇ ਜੋ ਤੀਸਰਾ, ਉਸ ਦਾ ਨਾਮ ਹੁੰਦਾ ਸ਼ਾਮ ਸੁੰਦਰ ਸ਼ਰਮਾ, ਉਹ ਵੀ ਪੰਤਾਲੀ ਸਾਲਾਂ ਦਾ, ਰਾਜਸਥਾਨ ਦੇ ਕੋਟਾ ਦਾ ਰਹਿਣ ਵਾਲਾ। ਜਾਣੀ ਇਹ ਤਿੰਨੋਂ ਹੈਵਾਨ ਜੋ ਕਿ ਮੰਦਰ ਦੇ ਵਿੱਚ ਹੁੰਦੇ ਨੇ, ਤਿੰਨੋਂ ਹੈਵਾਨ ਬਣ ਜਾਂਦੇ ਆ ਤੇ ਆਪਣੀ ਹੈਵਾਨੀਅਤ ਦਾ ਨੰਗਾ ਨਾਚ ਨੱਚਦੇ ਨੇ, ਜਿਸ ਨਾਲ ਇਹ ਇੱਕ ਮਾਸੂਮ ਔਰਤ ਦੇ ਨਾਲ ਬਲਾਤਕਾਰ ਵੀ ਕਰਦੇ ਆ ਤੇ ਉਸ ਨੂੰ ਮੌਤ ਦੇ ਘਾਟ ਵੀ ਉਤਾਰ ਦਿੰਦੇ ਆ। ਅਜੇ ਇਸ ਕੇਸ ਦੇ ਵਿੱਚ ਹੋਰ ਵੀ ਪੁਸ਼ਟੀ ਹੋਣ ਦੇ ਸ਼ੰਕੇ ਜਤਾਏ ਜਾਂਦੇ ਨੇ, ਪਰ ਪੁਲਿਸ ਨੇ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਤੇ ਨਵੇਂ ਕਾਨੂੰਨ ਬੀ ਐਨ ਐਸ ਇੱਕ ਸੌ ਤਿੰਨ ਦੇ ਆਧਾਰ ਇਹਨਾਂ ਨੂੰ ਕਤਲ ਦੇ ਕੇਸ ਦੇ ਵਿੱਚ ਗ੍ਰਿਫਤਾਰ ਕਰ ਲਿਆ। ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੇ ਜੁਰਮ ਆਪਣੇ ਸਮਾਜ ਦੇ ਵਿੱਚ, ਆਪਣੇ ਆਸੇ-ਪਾਸੇ ਦੇ ਵਿੱਚ ਹੋ ਰਹੇ ਨੇ। ਸੋ ਇਸ ਵੀਡੀਓ ਤੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।